ਅਸੀਂ ਸਾਰੇ ਪੰਜਾਬੀਏ ਅੰਨਦਾਤਾ ਵਾਂ ਪੂਰੇ ਦੇਸ਼ ਦੇ, ਇਹਨਾਂ ਦੀ ਹੱਤਿਆ ਦਾ ਕੌਣ ਜ਼ਿੰਮੇਵਾਰ ਆ? ਮੋਦੀ ਸਾਹਿਬ ਤੇ ਜਿਹੜੇ ਸਾਡੇ ਭਗਵੰਤ ਮਾਨ ਜੀ ਤੇ ਕਹਿੰਦੇ ਸੀ ਸਾਨੂੰ ਵੋਟਾਂ ਪਾਓ, ਅਸੀਂ ਚੌਵੀ ਘੰਟਿਆਂ 'ਚ ਐਮਐਸਪੀ ਦੇਵਾਂਗੇ। ਕਿੱਥੇ ਰਹਿ ਗਈ ਐਮਐਸਪੀ? ਦੇਖੋ, ਪਿੱਛੇ ਸੱਤ ਸੌ ਕਿਸਾਨ ਦੀ ਡੈਥ ਹੋ ਗਈ। ਮੈਂ ਉਹਨੂੰ ਹੱਤਿਆ ਦੀ ਗੱਲ ਕਵਾਂਗਾ ਵੀ ਗਵਰਨਮੈਂਟ ਆਫ ਇੰਡੀਆ ਮੋਦੀ ਸਾਹਿਬ ਨੇ ਸੱਤ ਸੌ ਕਿਸਾਨਾਂ ਦੀ ਹੱਤਿਆ ਕੀਤੀ। ਭਗਵੰਤ ਮਾਨ ਜੀ ਕਹਿ ਰਹੇ, ਉਹ ਕਹਿੰਦੇ ਮੇਰੇ ਬੱਤੀ ਦੰਦ ਆ ਕੇਜਰੀਵਾਲ ਸਾਹਿਬ, ਮੈਂ ਜੋ ਕਹਿ ਦਾਂਗਾ ਸੱਚ ਹੁੰਦਾ। ਫਿਰ ਉਹਨਾਂ ਨੇ ਵੀ ਕਿਹਾ ਸੀਗਾ ਕਿ ਐਮਐਸਪੀ ਦੇਵਾਂਗੇ, ਕਿੱਥੇ ਰਹਿ ਗਈ ਗੱਲ?
Ludhiana Live ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਅੱਜ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਕਾਫੀ ਲੰਬੇ ਸਮੇਂ ਤੋਂ ਜਿਹੜੀਆਂ ਨੇ ਮੰਗਾਂ ਵਾਸਤੇ, ਆਪਣੀ ਹੱਕੀ ਮੰਗਾਂ ਵਾਸਤੇ ਜਿਹੜਾ ਹੈ ਸ਼ੰਭੂ ਬਾਰਡਰ ਤੇ ਫੇਰ ਜਿਹੜੇ ਕਿਸਾਨ ਨੇ ਜਿਹੜੇ ਇੱਕ ਵਾਰੀ ਜੁਟੇ ਹੋਏ ਨੇ ਤੇ ਕਾਫੀ ਅਫਸੋਸ ਦੀ ਗੱਲ ਆ ਕਿ ਉੱਥੇ ਕਾਫੀ ਕਿਸਾਨਾਂ ਦੀ ਵੀ ਜਿਹੜੀ ਏ ਉੱਥੇ ਸ਼ਹਾਦਤ ਵੀ ਹੋਈ ਏ, ਉਹਨਾਂ ਦੇ ਜਿਹੜੇ ਪਰਿਵਾਰ ਵੀ ਬੜੇ ਦੁਖੀ ਨੇ ਤੇ ਕਿਸਾਨ ਵੀ ਸਾਡੇ ਭਰਾ ਜਿਹੜੇ ਬੜੇ ਦੁਖੀ ਨੇ। ਸੋ ਤਸਵੀਰਾਂ ਤੁਹਾਨੂੰ ਫੇਰ ਦਿਖਾ ਦਾਂਗੇ ਕਿ ਸਾਰੀ ਸਮੁੱਚੀ ਪ੍ਰਦੇਸ਼ ਕਾਂਗਰਸ ਦੀ ਟੀਮ ਜਿਹੜੀ ਹੈ ਅੱਜ ਉਹ ਵੀ ਜਿਹੜੀ ਹੈ ਰੋਸ ਮਾਰਚ ਜਿਹੜਾ ਕੱਢ ਰਹੀ ਹੈ, ਟਰੈਕਟਰ ਰੋਸ ਮਾਰਚ ਬਟਾਲਾ ਸ਼ਹਿਰ ਦੇ ਵਿੱਚ ਕੱਢ ਰਹੀ ਹੈ, ਕਿਉਂਕਿ ਉਹਨਾਂ ਨੂੰ ਵੀ ਬੜਾ ਦੁੱਖ ਹੈ ਕਿ ਜਿਹੜੇ ਕਿਸਾਨ ਸਾਡੇ ਵੀਰ ਨੇ, ਅੰਨਦਾਤਾ ਨੇ, ਉਹ ਸੜਕਾਂ ਤੇ ਜਾ ਕੇ ਜਿਹੜੇ ਨੇ ਧਰਨਾ ਪ੍ਰਦਰਸ਼ਨ ਕਰਨ ਤੇ ਜੇ ਕਰਦੇ ਰਹਿਣਗੇ ਤੇ ਆਪਾਂ ਅੰਨ ਕਿੱਦਾਂ ਖਾਵਾਂਗੇ, ਬੜੀ ਸਮੱਸਿਆ ਵਾਲੀ ਗੱਲ ਬਣ ਜਾਏਗੀ। ਪਰ ਆਪਾਂ ਗੱਲਬਾਤ ਵੀ ਕਰਾਂਗੇ ਵੀ ਕੀ ਕਹਿਣਾ ਉਹਨਾਂ ਦਾ, ਅੱਜ ਕਿਉਂ ਫੇਰ ਜਿਹੜੀ ਹੈ ਟਰੈਕਟਰ ਜਿਹੜੀ ਹੈ ਮਾਰਚ ਜਿਹੜਾ ਹੈ ਬਟਾਲੇ ਸ਼ਹਿਰ ਦੇ ਵਿੱਚ ਕੱਢਿਆ ਜਾ ਰਿਹਾ। ਸੋ ਨਮਸਕਾਰ।
ਨਮਸਕਾਰ ਸਰ, ਅੱਜ ਅਸੀਂ ਪ੍ਰਦੇਸ਼ ਕਾਂਗਰਸ ਦੇ ਹੁਕਮ ਦੇ ਮੁਤਾਬਕ ਬਟਾਲੇ ਹਲਕੇ 'ਚ tractor march ਦਾ ਰੋਸ ਧਰਨਾ ਰੱਖਿਆ, ਜਿਹਦੇ ਵਿੱਚ ਸਾਡੇ ਰਮਨ ਬਖਸ਼ੀ ਸਾਡੇ ਹਲਕਾ ਇੰਚਾਰਜ ਨੇ, ਸਾਡੇ ਵਰਿੰਦਰਜੀਤ ਸਿੰਘ ਪਾੜਾ ਜ਼ਿਲ੍ਹਾ ਪ੍ਰਧਾਨ ਦੇ ਹੁਕਮ ਦੇ ਮੁਤਾਬਕ, ਗੁੱਡੂ ਸਾਡਾ ਵਾਈਸ ਪ੍ਰੈਜ਼ੀਡੈਂਟ ਜ਼ਿਲ੍ਹਾ ਕਾਂਗਰਸ ਕਮੇਟੀ ਔਰ ਅਜੇ ਮਹਾਜਨ ਜੀ ਨੇ, ਕੌਂਸਲਰ ਸਾਹਿਬਾਨ ਨੇ, ਅਮਨਦੀਪ ਸਿੰਘ ਜੀ ਸਾਡੇ ਰੂਰਲ ਪ੍ਰੈਜ਼ੀਡੈਂਟ ਨੇ, ਸਾਰੇ ਸਾਡੇ ਐਮਸੀ ਸਾਹਿਬਾਨ, ਬਾਜਵਾ ਸਾਹਿਬ, ਅਤਰੀ ਜੀ, ਸਾਰੇ ਅਸੀਂ ਇੱਥੇ ਅੱਜ ਸਾਰੇ tractor march ਕਰ ਰਹੇ ਹਾਂ। ਅਸੀਂ ਪਿਛਲੇ ਦਸਾਂ ਦਿਨਾਂ ਦੇ ਉੱਤੇ ਲਗਭਗ ਤੀਸਰਾ ਚੌਥਾ ਪ੍ਰੋਗਰਾਮ ਹੈ ਜਿਹੜਾ ਕਿਸਾਨਾਂ ਦੇ ਹੱਕ ਵਿੱਚ ਕਰ ਰਹੇ ਹਾਂ ਤੇ ਗਵਰਨਮੈਂਟ ਆਫ ਇੰਡੀਆ ਤੇ ਗਵਰਨਮੈਂਟ ਆਫ ਪੰਜਾਬ ਦੇ ਖਿਲਾਫ ਕਰ ਰਹੇ ਹਾਂ। ਦੇਖੋ, ਪਿੱਛੇ ਸੱਤ ਸੌ ਕਿਸਾਨ ਦੀ ਡੈਥ ਹੋ ਗਈ। ਮੈਂ ਉਹਨੂੰ ਹੱਤਿਆ ਦੀ ਗੱਲ ਕਵਾਂਗਾ ਵੀ ਗਵਰਨਮੈਂਟ ਆਫ ਇੰਡੀਆ ਮੋਦੀ ਸਾਹਿਬ ਨੇ ਸੱਤ ਸੌ ਕਿਸਾਨਾਂ ਦੀ ਹੱਤਿਆ ਕੀਤੀ। ਅੱਜ ਵੀ ਕਹਿੰਦਾ ਸਾਡੇ ਸ਼ੰਭੂ ਬਾਰਡਰ ਦੇ ਉੱਤੇ ਵੀ ਦੋ ਕਿਸਾਨਾਂ ਦੀ ਹੱਤਿਆ ਹੋ ਗਈ। ਕੌਣ ਜ਼ਿੰਮੇਵਾਰ ਆ? ਅਸੀਂ ਸਾਰੇ ਪੰਜਾਬੀਏ ਅੰਨਦਾਤਾ ਵਾਂ ਪੂਰੇ ਦੇਸ਼ ਦੇ, ਇਹਨਾਂ ਦੀ ਹੱਤਿਆ ਦਾ ਕੌਣ ਜ਼ਿੰਮੇਵਾਰ ਆ? ਮੋਦੀ ਸਾਹਿਬ ਤੇ ਜਿਹੜੇ ਸਾਡੇ ਭਗਵੰਤ ਮਾਨ ਜੀ ਤੇ ਕਹਿੰਦੇ ਸੀ ਸਾਨੂੰ ਵੋਟਾਂ ਪਾਓ, ਅਸੀਂ ਚੌਵੀ ਘੰਟਿਆਂ 'ਚ ਐਮਐਸਪੀ ਦੇਵਾਂਗੇ। ਕਿੱਥੇ ਰਹਿ ਗਈ ਐਮਐਸਪੀ? ਕਿੱਥੇ ਰਹਿ ਗਏ ਭਗਵੰਤ ਮਾਨ ਜੀ? ਔਰ ਇਹ ਕਸੂਰਵਾਰ ਨੇ ਜਿਹੜੀ ਉੱਥੇ ਉੱਥੇ ਸਾਡੇ ਲੋਕ ਮਰੇ ਨੇ ਸ਼ੰਭੂ ਬਾਰਡਰ ਦੇ ਉੱਤੇ, ਸ਼ੁਭਦੀਪ ਸਿੰਘ, ਉਹਦਾ ਅਸੀਂ ਮੰਗ ਕਰ ਰਹੇ ਕਿ ਐਫ ਆਈ ਆਰ ਦਰਜ ਕੀਤੀ ਜਾਵੇ ਜਿਹਦੇ ਕਰਕੇ ਉਹਦੀ ਡੈਥ ਹੋਈ ਆ। ਅੱਜ ਸਾਰੇ ਬਟਾਲਾ ਵਾਸੀ ਕਿਸਾਨਾਂ ਦੇ ਹੱਕ ਵਿੱਚ ਤੇ ਪੰਜਾਬ ਸਰਕਾਰ ਤੇ ਗਵਰਨਮੈਂਟ ਆਫ ਇੰਡੀਆ ਮੋਦੀ ਦੇ ਖਿਲਾਫ tractor march ਕਰਕੇ ਅਸੀਂ ਰੋਸ ਪ੍ਰਦਰਸ਼ਨ ਕਰਨ ਆਏ ਆ। ਉਹਦੇ ਦਾ ਨੇਤਰਤਵ ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਸਾਡੇ ਪਟਿਆਲਾ ਹਲਕਾ ਇੰਚਾਰਜ ਜਿਹੜੇ ਰਮਨ ਬਖਸ਼ੀ ਜੀ ਕਰ ਰਹੇ ਆ, ਔਰ ਅਸੀਂ ਸਾਰੀ ਬਟਾਲਾ ਟੀਮ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਰੋਸ ਮਾਰਚ ਕਰਨ ਜਾ ਰਹੇ ਹਾਂ।
ਸੋ ਅੱਗੇ ਵੀ ਬੜੇ ਰੋਸ ਮਾਰਚ ਹੋਏ ਨੇ, ਬਟਾਲਾ ਨਹੀਂ ਸਾਰੇ ਪੰਜਾਬ ਦੇ ਵਿੱਚ ਹੋ ਰਹੇ ਨੇ।
ਤੇ ਜਦੋਂ ਝੂਠ ਦੇ ਉੱਤੇ ਸਰਕਾਰ ਖੜੀ ਹੋਏ ਨਾ ਜੀ, ਫਿਰ ਝੂਠ ਦੇ ਉੱਤੇ ਰਹਿ ਜਾਂਦੀ ਆ। ਵੇਖੋ, ਪਹਿਲੀ ਗੱਲ ਤੇ ਪੰਜਾਬ ਸਰਕਾਰ ਦੀ ਗੱਲ ਕਰ ਲਓ, ਅੱਜ ਦੀ ਡੇਟ ਤੇ ਇੱਕ ਵੀ ਸੱਚ ਨਹੀਂ ਉਹਨਾਂ ਦਾ ਹੈਗਾ। ਜੋ ਕਿਸਾਨਾਂ ਦੀ ਗੱਲ ਦੇ ਉੱਤੇ ਸਿਰਫ ਆਉਣਾ ਕਿ ਅੱਜ ਦੀ ਡੇਟ 'ਚ ਜਦੋਂ ਉਹ ਜਿਹੜੀ ਲੇਡੀ ਸਾਡੀ ਮੰਤਰੀ ਆ, ਉਹ ਵੀ ਕਹਿ ਰਹੀ ਸੀ ਜੀ ਅਸੀਂ ਐਮਐਸਪੀ ਚੌਵੀ ਘੰਟੇ ਦੇ ਦਾਂਗੇ, ਅਨਮੋਲ ਗਗਨ ਮਾਨ, ਅਸੀਂ ਐਮਐਸਪੀ ਚੌਵੀ ਘੰਟੇ ਦੇ ਦਾਂਗੇ। ਭਗਵੰਤ ਮਾਨ ਜੀ ਕਹਿ ਰਹੇ, ਉਹ ਕਹਿੰਦੇ ਮੇਰੇ ਬੱਤੀ ਦੰਦ ਆ ਕੇਜਰੀਵਾਲ ਸਾਹਿਬ, ਮੈਂ ਜੋ ਕਹਿ ਦਾਂਗਾ ਸੱਚ ਹੁੰਦਾ। ਫਿਰ ਉਹਨਾਂ ਨੇ ਵੀ ਕਿਹਾ ਸੀਗਾ ਵੀ ਐਮਐਸਪੀ ਦੇਵਾਂਗੇ, ਕਿੱਥੇ ਰਹਿ ਗਈ ਗੱਲ? ਉਹਨਾਂ ਦੇ ਅਧਿਕਾਰ ਹੀ ਨਹੀਂ ਐਮਐਸਪੀ ਦੇਣਾ। ਤੇ ਰਹਿ ਗਈ ਮੋਦੀ ਸਾਹਿਬ ਦੀ ਗੱਲ, ਮੋਦੀ ਸਾਹਿਬ ਨੂੰ ਸਿਰਫ ਗੁਜਰਾਤੀ ਨਜ਼ਰ ਆਉਂਦੇ ਨੇ, ਪੰਜਾਬੀ ਨਜ਼ਰ ਨਹੀਂ ਆਉਂਦੇ। ਉਹਨਾਂ ਵਾਸਤੇ ਪੰਜਾਬ ਕੋਈ ਅਹਿਮੀਅਤ ਨਹੀਂ ਹੈਗੀ, ਉਹਨਾਂ ਵਾਸਤੇ ਗੁਜਰਾਤ ਅਹਿਮੀਅਤ ਹੈਗੇ ਵਾ, ਉਹਨਾਂ ਵਾਸਤੇ ਮਹਾਰਾਸ਼ਟਰ ਅਹਿਮੀਅਤ ਹੈਗਾ, ਜਿੱਥੇ ਉਹਨਾਂ ਦੀ ਸਰਕਾਰ ਕਿਸੇ ਨਾ ਕਿਸੇ ਢੰਗ ਨਾਲ ਉਹ ਦੂਜੀਆਂ ਸਰਕਾਰਾਂ ਨੂੰ ਤੋੜ ਕੇ ਆਪਣੀ ਸਰਕਾਰ ਬਣਾ ਸਕੇ। ਉਹਨਾਂ ਵਾਸਤੇ ਪੰਜਾਬ ਬਿਲਕੁਲ ਅਹਿਮੀਅਤ ਨਹੀਂ ਹੈਗਾ, ਕਿਸਾਨਾਂ ਦੇ ਬਿਲਕੁਲ ਖਿਲਾਫ ਆ। ਔਰ ਅਸੀਂ ਸਾਰੇ ਜਾਣੇ ਕਿਸਾਨਾਂ ਦੇ ਹੱਕ ਵਿੱਚ, ਸਾਡੇ ਰਾਹੁਲ ਗਾਂਧੀ ਨੇ ਵੀ ਕਿਹਾ ਵੀ ਆਉਣ ਵਾਲੀ ਚੌਵੀ ਦੀ ਸਰਕਾਰ ਕਾਂਗਰਸ ਪਾਰਟੀ ਦੀ ਬਣੇਗੀ ਔਰ ਅਸੀਂ ਸਾਰੀਆਂ ਕਹਿੰਦਾ ਫਸਲਾਂ ਉੱਤੇ ਐਮਐਸਪੀ ਦੇਵਾਂਗੇ। ਸੋ ਅਸੀਂ ਉਹ ਉਹਨੂੰ ਸਾਹਮਣੇ ਰੱਖਦੇ ਹੋਏ ਔਰ ਐਮਐਸਪੀ ਨਾ ਦੇਣ ਦੇ ਕਰਕੇ ਅਸੀਂ ਅੱਜ ਰੋਸ ਧਰਨਾ ਜਿਹੜਾ ਵਾ tractor march ਬਟਾਲੇ ਸ਼ਹਿਰ 'ਚ ਕੱਢ ਰਹੇ ਹਾਂ।
ਸੋ ਹੋਰ ਵੀ ਮੌਜੂਦ ਨੇ, ਆਪਾਂ ਗੱਲਬਾਤ ਕਰਦੇ ਹਾਂ। ਸੋ ਨਮਸਕਾਰ ਜੀ।
ਨਮਸਕਾਰ ਜੀ, ਮੇਰਾ ਨਾਮ ਰਮਨ ਬਖਸ਼ੀ ਹੈ, ਮੈਂ ਪ੍ਰਦੇਸ਼ ਕਾਂਗਰਸ ਵੱਲੋਂ ਇੱਥੇ ਹਲਕਾ ਕੋਆਰਡੀਨੇਟਰ ਆ।
ਕੀ ਨਾਮ ਜੀ?
ਜਿਹੜਾ ਅੱਜ ਦਾ ਧਰਨਾ ਆ, ਪੰਜਾਬ ਪ੍ਰਦੇਸ਼ ਕਾਂਗਰਸ ਪਾਰਟੀ ਵੱਲੋਂ ਸਮਰਥਨ ਆ ਉਹਨਾਂ ਕਿਸਾਨਾਂ ਨੂੰ ਜਿਹੜੇ ਸ਼ਾਂਤਮਈ ਢੰਗ ਨਾਲ ਦਿੱਲੀ ਜਾ ਰਹੇ ਸੀਗੇ ਤੇ ਰਸਤੇ ਦੇ ਵਿੱਚ ਉਹਨਾਂ ਦੇ ਰਾਹ 'ਚ ਦੀਵਾਰਾਂ ਖੜੀਆਂ ਕਰਤੀਆਂ ਗਈਆਂ, ਉੱਥੇ ਗੋਲੀ ਮਾਰ ਕੇ ਇੱਕ ਸਾਡਾ ਸਾਥੀ ਸ਼ੁਭਦੀਪ ਸਿੰਘ ਕਤਲ ਕਰਤਾ ਗਿਆ। ਉਹਦੇ ਨਾਲ ਨਾਲ ਸਾਡਾ ਇੱਕ ਸਾਥੀ ਪ੍ਰਿਤਪਾਲ ਸਿੰਘ, ਜਿਹਨੂੰ ਪੁਲਿਸ ਵਾਲੇ ਹਰਿਆਣੇ 'ਚ ਲੈ ਗਏ, ਉਹਨੂੰ ਮਾਰਿਆ ਗਿਆ, ਉਹਦੇ ਜਬੜੇ ਤੋੜਤੇ ਗਏ, ਦੰਦ ਤੋੜਤੇ ਗਏ, ਉਹਦੇ ਨਾਲ ਕਈ ਕਿਸਾਨਾਂ ਨੂੰ ਜ਼ਖਮੀ ਕਰਤਾ ਗਿਆ ਤੇ ਕਈ ਟਰੈਕਟਰ ਤੋੜਤੇ ਗਏ। ਉਹਨਾਂ ਦੇ ਹੱਕ ਦੇ ਵਿੱਚ ਅਸੀਂ ਆਵਾਜ਼ ਬੁਲੰਦ ਕੀਤੀ ਹੈ, ਕਿਉਂਕਿ ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਹੈ ਤੇ ਪੰਜਾਬ ਦੀ ਜਿਹੜੀ ਇਕਨੋਮੀ ਆ, ਆਰਥਿਕ ਹਾਲਾਤ ਆ, ਭਾਵੇਂ ਕਿਸੇ ਵੀ ਫਿਰਕੇ ਦੇ ਲੋਕ ਆ, ਭਾਵੇਂ ਦੁਕਾਨਦਾਰ ਆ ਜਾਂ ਮਜ਼ਦੂਰੀ ਕਰਨ ਵਾਲੇ ਆ, ਉਹ ਸਾਰੇ ਕਿਸਾਨੀ ਨਾਲ ਜੁੜੇ ਆ। ਸੋ ਇਹ ਇੱਕ ਤਰ੍ਹਾਂ ਦਾ ਪੰਜਾਬੀਆਂ ਦਾ ਅੰਦੋਲਨ ਹੈ। ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਉਹਨਾਂ ਕਿਸਾਨਾਂ ਦੇ ਨਾਲ ਸੌ ਪਰਸੈਂਟ ਖੜੀ ਆ, ਹਰ ਤਰੀਕੇ ਦੀ ਮਦਦ ਕਰਾਂਗੇ। ਕੱਲ ਕੱਲ ਜਿਹੜਾ ਸਾਡਾ ਕਿਸਾਨ ਵਿੰਗ ਆ, ਉਹਦਾ ਇੱਕ ਜਿਹੜਾ tractor march ਆ, ਚੌਂਕੇ ਪਿੰਡ ਤੋਂ ਚੱਲ ਕੇ ਸ਼ੁਭਦੀਪ ਦੇ ਉੱਥੋਂ ਤੱਕ ਜਾਏਗਾ ਪਿੰਡ ਤੱਕ, ਉਹ ਵੀ ਇਸ ਗੱਲ ਲਈ ਸਮਰਥਨ ਕਰੇਗਾ ਤੇ ਨਾਲ ਮੰਗ ਕਰੇਗਾ ਵੀ ਜਿਹੜੀ ਪੰਜਾਬ ਸਰਕਾਰ ਲਗਭਗ ਦਿੱਲੀ ਵਾਲਿਆਂ ਨਾਲ ਮਿਲੀ ਪ੍ਰਤੀਤ ਹੋ ਰਹੀ ਆ, ਉਹਦੀ ਜਿਹੜੀ ਐਫ ਆਈ ਆਰ ਦਰਜ ਕਰਕੇ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ। ਜੇ ਬਰਗਾੜੀ ਕਾਂਡ ਦੀ ਐਫ ਆਈ ਆਰ ਸੁਖਬੀਰ ਬਾਦਲ ਤੇ ਹੋ ਸਕਦੀ ਆ ਤੇ ਸ਼ੁਭਦੀਪ ਦੀ ਜਿਹੜੀ ਐਫ ਆਈ ਆਰ ਆ ਉਹ ਖੱਟੜ ਤੇ ਕਿਉਂ ਨਹੀਂ ਹੋ ਸਕਦੀ? ਸੋ ਇਹਦੇ ਵਿੱਚ ਜਿਹੜੀ ਭਗਵੰਤ ਮਾਨ ਆ ਉਹਦੀ ਨਲਾਇਕੀ ਸਾਬਤ ਹੋ ਰਹੀ ਆ, ਉਹਦਾ ਜਿਹੜਾ ਚਿਹਰਾ ਸਾਬਤ ਹੋ ਰਿਹਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਇਹ ਅੰਦੋਲਨ ਬਹੁਤ ਵੱਡਾ ਰੂਪ ਧਾਰਨ ਕਰ ਜੂਗਾ ਤੇ ਮੈਂ ਆਉਣ ਵਾਲੇ ਸਮੇਂ 'ਚ ਜਿਹੜਾ ਇਹ ਰੂਪ ਬਹੁਤ ਵੱਡਾ ਅੰਦੋਲਨ ਨੇ ਧਾਰਨ ਕਰਨਾ। ਉਹਦੇ ਨਾਲ ਨਾਲ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਆ ਵੀ ਅੱਗੇ ਵੀ ਜਦੋਂ ਜਦੋਂ ਪੰਜਾਬ ਦੇ ਵਿੱਚ ਮੁਹਿੰਮ ਆਈ ਆ, ਕਿਸਾਨ ਜਿਹੜੇ ਆ ਉੱਠੇ ਆ, ਕਿਸਾਨਾਂ ਦੇ ਨਾਲ ਬਾਕੀ ਫਿਰਕੇ ਲੱਗੇ ਆ ਤੇ ਆਪਣੀਆਂ ਮੰਗਾਂ ਮਨਾ ਕੇ ਰਹੇ ਆ। ਭਗਵੰਤ ਮਾਨ ਨੂੰ ਹੋਸ਼ ਕਰਨੀ ਚਾਹੀਦੀ ਆ, ਐਫ ਆਈ ਆਰ ਕਰਨੀ ਚਾਹੀਦੀ ਤੇ ਉਹਦੇ ਨਾਲ ਨਾਲ ਜਿਹੜਾ ਕਿਸਾਨਾਂ ਦਾ ਨੁਕਸਾਨ ਹੋਇਆ ਉਹਦਾ ਮੁਆਵਜ਼ਾ ਦੇਣਾ ਚਾਹੀਦਾ।
ਸੋ ਹੋਰ ਵੀ ਮੌਜੂਦ ਨੇ ਕਾਂਗਰਸੀ ਲੀਡਰ ਨੇ ਇੱਥੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ। ਸਤਿ ਸ਼੍ਰੀ ਅਕਾਲ ਜੀ। ਕੀ ਕਹਿੰਦੇ ਹੋ ਕਿ ਬੜੇ ਪ੍ਰੋਟੈਸਟ ਹੋ ਰਹੇ ਨੇ, ਬੜਾ ਮਾੜਾ ਕੰਮ ਹੋ ਰਿਹਾ ਉੱਥੇ, ਕਾਫੀ ਜਾਨਾਂ ਵੀ ਜਾ ਚੁੱਕੀਆਂ ਨੇ। ਅੱਜ ਜਿਹੜਾ ਹੈ ਕਾਂਗਰਸ ਪਾਰਟੀ ਸਮੁੱਚੀ ਟੀਮ ਹੈ ਜਿਹੜੀ, ਉਹ ਵੀ ਜਿਹੜੀ ਹੈ ਸੜਕਾਂ ਦੇ ਉੱਤਰ ਕੇ ਰੋਸ ਮਾਰਚ, tractor march ਕਰ ਰਹੀ ਹੈ।
ਅੱਜ ਪੂਰੇ ਦੇਸ਼ ਦੇ ਵਿੱਚ ਕਿਸਾਨਾਂ ਨੇ ਜਿਹੜਾ ਆਪਣੀਆਂ ਹੱਕੀ ਮੰਗਾਂ ਦੇ ਲਈ ਅੰਦੋਲਨ ਕਰ ਰਹੇ ਆ, ਅਸੀਂ ਕਾਂਗਰਸ ਪਾਰਟੀ ਉਹਨਾਂ ਦੀ ਸਪੋਰਟ ਦੇ ਵਿੱਚ ਬਿਲਕੁਲ ਨਾਲ ਆ। ਤੇ ਅੱਜ ਜਿਹੜਾ ਪਾਰਟੀ ਸਾਡੀ ਨੇ ਪ੍ਰੋਗਰਾਮ ਦਿੱਤਾ ਕਿ tractor march ਹਰ ਸ਼ਹਿਰ ਦੇ ਵਿੱਚ ਕੱਢਣਾ, ਅਸੀਂ ਵੀ ਅੱਜ ਬਟਾਲੇ ਵੱਲੋਂ ਉਹਨਾਂ ਦੀ ਸਪੋਰਟ ਦੇ ਵਿੱਚ tractor march ਕੱਢ ਰਹੇ ਹਾਂ ਤਾਂ ਕਿ ਉਹਨਾਂ ਦੀ ਜਿਹੜੀ ਹੱਕਾਂ ਮੰਗਾਂ ਨੇ ਉਹ ਸਰਕਾਰ ਨੂੰ ਮੰਨਣੀਆਂ ਚਾਹੀਦੀਆਂ।
ਸੋ ਮੇਅਰ ਸਾਹਿਬ, ਜੇ ਨਹੀਂ ਮੰਨੀਆਂ ਜਾਂਦੀਆਂ, ਅਗਲਾ ਕੀ ਸਟੈਪ ਹੋਊਗਾ ਕਾਂਗਰਸ ਦਾ?
ਜੋ ਵੀ ਕਿਸਾਨ ਲੀਡਰ ਕਰਨਗੇ, ਜਥੇਬੰਦੀਆਂ ਕਰਨਗੀਆਂ, ਅਸੀਂ ਉਹਨਾਂ ਦੀ ਸਪੋਰਟ ਤੇ ਹਮੇਸ਼ਾ ਉਹਨਾਂ ਦੇ ਨਾਲ ਰਵਾਂਗੇ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਜੀ ਬੜਾ ਵੱਡਾ ਜਿਹੜਾ ਹੈ tractor march ਕੱਢਿਆ ਜਾ ਰਿਹਾ ਹੈ ਤੇ ਆਪਾਂ ਹੋਰ ਵੀ ਇੱਥੇ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ। ਸੋ ਨਮਸਕਾਰ ਜੀ।
ਅੱਜ ਕਾਂਗਰਸ ਪਾਰਟੀ ਦੇ ਸੰਦੇਸ਼ ਦੇ ਮੁਤਾਬਕ ਅਸੀਂ ਆਪਣੇ ਬਟਾਲਾ ਤੋਂ ਸੰਜੀਵ ਸ਼ਰਮਾ ਜੀ, ਮੇਅਰ ਸਾਹਿਬ ਜੀ, ਗੁੱਡੂ ਸੇਠ ਜੀ ਦੀ ਅਗਵਾਈ ਵਿੱਚ ਇੱਕ ਪ੍ਰੋਟੈਸਟ ਕਰਨ ਜਾ ਰਹੇ ਹਾਂ। ਅਸੀਂ ਹਰ ਵੇਲੇ ਕਾਂਗਰਸ ਪਾਰਟੀ ਕਿਸਾਨਾਂ ਦੇ ਹੱਕ ਵਿੱਚ ਖੜੀ ਆ ਔਰ ਅਸੀਂ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੰਦੇ ਆ ਕਿ ਤੁਸੀਂ ਕੇਜਰੀਵਾਲ ਦਾ, ਪ੍ਰੈਸ ਵਾਲਿਆਂ ਨੂੰ ਬੇਨਤੀ ਕਰਨੀ ਹੈ, ਕੇਜਰੀਵਾਲ ਦਾ ਔਰ ਭਗਵੰਤ ਮਾਨ ਦਾ ਔਰ ਮਨਮੋਹਨ ਗਗਨ ਮਾਨ ਦਾ ਤੁਸੀਂ ਬਿਆਨ ਪੜੋ। ਉਹ ਆਂਹਦੇ ਪੰਜਾਂ ਮਿੰਟਾਂ 'ਚ ਅਸੀਂ ਐਮਐਸਪੀ ਦੇ ਦਿਆਂਗੇ। ਜੇ ਨਹੀਂ ਦਿੱਤੀ ਤਾਂ ਅੱਜ ਉਹਨਾਂ ਦਾ ਅਸਤੀਫਾ ਬਣਦਾ, ਉਹ ਅਸਤੀਫਾ ਦੇਣ ਆਪਣੇ ਇਸ ਅਹੁਦਿਆਂ ਤੋਂ ਜੇ ਐਮਐਸਪੀ ਨਹੀਂ ਦੇ ਸਕਦੇ ਤਾਂ। ਔਰ ਪੰਜਾਬ ਸਰਕਾਰ ਨੇ ਜਵਾਨੀ ਰੋਲਤੀ ਆ ਔਰ ਸੈਂਟਰ ਸਰਕਾਰ ਨੇ ਕਿਸਾਨੀ ਰੋਲਤੀ ਆ। ਜੇ ਦੇਸ਼ ਤਰੱਕੀ ਕਰਦਾ ਤਾਂ ਜਵਾਨਾਂ ਦੇ ਨਾਲ ਔਰ ਕਿਸਾਨਾਂ ਦੇ ਨਾਲ ਕਰਦਾ। ਇੰਨਾ ਹੀ ਕਹਿੰਦਾ ਆ ਖਿਮਾ ਦਾ ਜਾਚਕ। ਜੈ ਭਾਰਤ, ਜੈ ਯਿਸੂ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਵੀ ਕਿਹਾ ਜੀ ਇਹ ਜਿਹੜੀਆਂ ਮੰਗਾਂ ਨੇ ਮੰਨਣੀਆਂ ਚਾਹੀਦੀਆਂ ਨੇ, ਕਿਉਂਕਿ ਬੜੇ ਵੱਡੇ ਪੱਧਰ ਦੇ ਉੱਤੇ ਕਿਸਾਨ ਉੱਥੇ ਗਏ ਨੇ, ਤਾਂ ਜਿਹੜੇ ਅੰਨ ਉਗਾਉਣ ਵਾਲੇ ਨੇ ਉਹੀ ਜੇ ਸੜਕਾਂ ਤੇ ਆਣਗੇ ਤੇ ਅੰਨ ਕਿੱਥੇ ਜਾਏਗਾ ਤੇ ਲੋਕਾਂ ਨੂੰ ਵੀ ਬੜੀ ਵੱਡੀ ਸਮੱਸਿਆ ਦਾ ਸਾਹਮਣਾ ਜਿਹੜਾ ਕਰਨਾ ਪਏਗਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਮੋਹਣਾ ਅਗਰਵਾਲ ਨਾਲ Ludhiana live ਲੱਕੀ ਰਾਜਪੂਤ, ਗੁਰਦਾਸਪੁਰ।